ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਸ਼ਾ ਤਸਕਰ Bikram Singh Majithia ਤੇ ਬਹੁਤੇ ਸੱਜਣ ਜਦੋਂ ਪੋਸਟਾਂ ਪਾਉਂਦੇ ਨੇ, ਉਹ ਮਾਝੇ ਦਾ ਜਰਨੈਲ ਕਹਿੰਦੇ ਆ, ਪਰ ਜਿਹੜਾ ਮੈਂ ਤਖੱਲਸ ਦਿੱਤਾ ਹੈ, ਮਾਝੇ ਦੀ ਜੂਠ ਜਾਂ ਮਾਝੇ ਦੀ ਮੈਲ ਕਿਹਾ ਕਰੋ। ਜਿਨ੍ਹਾਂ ਲੋਕਾਂ ਨੇ ਚਿੱਟੇ ਦਾ ਵਪਾਰ ਕਰਕੇ ਪੰਜਾਬ ਦਾ ਬੇੜਾ ਗਰਕ ਕੀਤਾ ਹੋਵੇ, ਤੁਸੀਂ ਉਹਨੂੰ ਜਰਨੈਲ ਨਹੀਂ ਕਹਿ ਸਕਦੇ। ਜੇ ਸਾਡੇ ਅਸਲ ਜਰਨੈਲ ਨੇ ਨਾ, ਉਹ ਬੰਦਾ ਸਿੰਘ ਬਹਾਦਰ ਵਰਗੇ ਨੇ, ਹਰੀ ਸਿੰਘ ਨਲੂਆ ਵਰਗੇ ਨੇ, ਮਹਾਰਾਜਾ ਰਣਜੀਤ ਸਿੰਘ ਵਰਗੇ ਨੇ, ਜਿਹੜੇ ਸਾਡੇ ਅਸਲ ਜਰਨੈਲ ਨੇ। ਤੇ ਜੇ ਤੁਸੀਂ ਛੋਟੀ ਉਮਰ ਦਾ ਜਰਨੈਲ ਦੇਖਣਾ ਹੋਵੇ ਨਾ, ਜਿਹਨੂੰ ਫਾਂਸੀ ਲੱਗੀ, ਉਹ ਕੌਣ ਹੈ? ਸਰਦਾਰ ਕਰਤਾਰ ਸਿੰਘ ਸਰਾਭਾ, ਜਿਹੜੇ ਸ਼ਹੀਦ ਨੇ ਸਾਡੇ। ਤੇ ਇੱਕ ਨੁਕਤਾ ਉਹਨਾਂ ਦੇ ਜੀਵਨ ਵਿੱਚੋਂ ਤੁਸੀਂ ਜ਼ਰੂਰ ਚੇਤੇ ਰੱਖਿਆ ਕਰੋ, ਮੈਂ ਬਹੁਤ ਵਾਰੀ ਸਾਂਝਾ ਕੀਤਾ ਹੈ। ਜਦੋਂ ਉਹਨਾਂ ਨੂੰ ਫਾਂਸੀ ਲੱਗਣੀ ਸੀ ਨਾ, ਜੱਜ ਸਾਹਿਬ ਕਹਿੰਦੇ ਕਹਿੰਦੇ ਸਰਾਭਾ ਜੀ, ਜਿਹੜਾ ਤੁਹਾਡਾ ਬਿਆਨ ਹੈ ਨਾ, ਉਹਦੇ ਵਿੱਚ ਥੋੜਾ ਬਹੁਤਾ ਸੁਧਾਰ ਕਰ ਲਓ, ਚੇਂਜ ਕਰ ਲਓ, ਮਤਲਬ ਯੰਗ ਹੈਗੇ ਹੋ, ਐਵੇਂ ਕਿਉਂ ਆਉਣਾ ਹੀ ਮੌਤ ਮਰਨਾ, ਇਹ ਕਹਿਣ ਦੀ ਕੋਸ਼ਿਸ਼ ਕੀਤੀ ਜੱਜ ਸਾਹਿਬ ਨੇ। ਉਹ ਕਹਿੰਦੇ ਨਹੀਂ, ਮੈਂ ਹੋਸ਼ ਤੇ ਹਵਾਸ ਨਾਲ, ਜਾਣੀ ਕਿ ਸਮਝ ਨਾਲ ਜੋ ਕੀਤਾ ਆਪਣੀ ਜ਼ਿੰਮੇਵਾਰੀ ਨਾਲ ਕੀਤਾ। ਜਿਹੜੀ ਗਦਰ ਪਾਰਟੀ ਦੀ ਲਹਿਰ ਹੈ ਨਾ, ਜੇ ਉਸ ਮੂਵਮੈਂਟ ਨੂੰ ਮੈਂ ਲੋਕਾਂ ਤੱਕ ਲੈ ਕੇ ਗਿਆ, ਬਰੀਕੀ ਦੇ ਨਾਲ ਮੈਂ ਉੱਤੇ ਕੰਮ ਕੀਤਾ, ਮੇਰੀ ਜ਼ਿੰਮੇਵਾਰੀ ਬਣਦੀ ਹੈ, ਮੈਂ ਕੰਮ ਕਰ ਦਿੱਤਾ, ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਮੈਨੂੰ ਫਾਂਸੀ ਦੇਣੀ ਹੈ ਜਾਂ ਤੁਸੀਂ ਮੈਨੂੰ ਬਾਇੱਜ਼ਤ ਬਰੀ ਕਰਨਾ ਹੈ। ਫਾਂਸੀ ਲੱਗੀ ਉੱਨੀ ਸਾਲ ਦੀ ਉਮਰ ਵਿੱਚ, ਉਹਨਾਂ ਨੂੰ ਕਹਿੰਦੇ ਨੇ ਜਰਨੈਲ। ਤੇ ਜਿਹੜੇ ਨਸ਼ਾ ਤਸਕਰ ਹੋਣ ਨਾ, ਪੰਜਾਬ ਨੂੰ ਬਰਬਾਦ ਕਰਨ ਵਾਲੇ, ਇਹਨਾਂ ਨੂੰ ਤੁਸੀਂ ਜਿਵੇਂ ਮੈਂ ਸ਼ਬਦ ਕਤੀੜ ਵਰਤਦਾ ਹੁੰਦਾ ਇਹਨਾਂ ਲਈ, ਜਾਂ ਘੜੰਮ ਚੌਧਰੀ ਵਰਤਦਾ ਹੁੰਦਾ, ਉਹ ਸ਼ਬਦ ਵਰਤ ਲਓ। ਵੈਸੇ ਮੈਨੂੰ ਵਰਤਣ ਦੀ ਲੋੜ ਹੀ ਨਹੀਂ। ਬੀਬਾ ਗਨੀਵ ਕੌਰ ਗਰੇਵਾਲ, ਪਹਿਲਾਂ ਲਾਸਟ ਨੇਮ ਸੀ, ਹੁਣ ਮਜੀਠਾ ਕਰਕੇ ਜਾਣੀ ਜਾਂਦੀ, ਉਹਨੇ ਆਪ ਹੀ ਕਹਿਤਾ, ਕਹਿੰਦੀ ਇਹ ਤਾਂ ਗੱਬਰ ਨੇ, ਸਿੱਧਾ ਨਹੀਂ ਕਿਹਾ ਵੀ ਡਾਕੂ ਹੈ ਮੇਰੇ ਘਰ ਵਾਲਾ, ਕਿਉਂਕਿ ਉਹ ਡਾਇਲੌਗ ਬੋਲਣਾ ਸੀ ਨਾ ਜਿਹੜਾ ਸ਼ੋਲੇ ਫਿਲਮ ਦੇ ਵਿੱਚ ਬੋਲਿਆ ਗਿਆ ਸੀ। ਗੱਬਰ ਕੌਣ ਸੀ ਸਭ ਨੂੰ ਪਤਾ, ਡਾਕੂ ਹੈ। ਪਰ ਉਹ ਗੱਬਰ ਡਾਕੂ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ। ਅੱਛਾ, ਮੈਂ ਕੱਲ ਦੀ ਤੁਹਾਨੂੰ ਗੱਲ ਦੱਸਣੀ ਹੈ। ਕੱਲ ਮੈਂ ਜਾਣ ਬੁੱਝ ਕੇ ਕਿਹਾ ਸੀ ਕਿ ਦਿੜਬਾ ਜੇਲ੍ਹ ਦੇ ਵਿੱਚ ਬੰਦ ਹੈ। ਦਿੜਬਾ ਤਾਂ ਜੇਲ੍ਹ ਹੈ ਹੀ ਨਹੀਂ। ਮੈਂ ਚਾਹੁੰਦਾ ਸੀ ਕਿ ਫੋਨ ਆਉਣ ਵੱਧ ਤੋਂ ਵੱਧ ਵੀ ਇਹਨੂੰ ਕਿੱਥੇ ਭੇਜਿਆ ਜਾਵੇ, ਤੇ ਅੱਜ ਤਕਰੀਬਨ ਪੰਜਾਹ ਕੁ ਫੋਨ ਜਿਹੜੇ ਸੀ ਉਹ ਮਾਝੇ ਵਿੱਚੋਂ ਆਏ ਸੀ। ਕਹਿੰਦੇ ਗਿਆਨੀ ਜੀ ਦਿੜਬਾ ਜੇਲ੍ਹ ਕਿਹੜੀ ਹੈ? ਮੈਂ ਕਿਹਾ ਨਹੀਂ, ਜੇਲ੍ਹ ਤਾਂ ਮੈਂ ਕਿਹਾ ਨਾਭਾ ਹੀ ਹੈ। ਕਹਿੰਦੇ ਫਿਰ ਰਾਜ ਦੱਸੋ। ਮੈਂ ਕਿਹਾ ਰਾਜ ਇਹ ਹੈ ਵੀ ਇਹਨਾਂ ਲਈ ਦਿੜਬਾ ਜਾਂ ਨਾਭਾ ਜੇਲ੍ਹ ਨਹੀਂ ਬਣੀ, ਇਹਨਾਂ ਲਈ ਡਿਬਰੂਗੜ੍ਹ ਜੇਲ੍ਹ ਬਣੀ ਹੈ। ਅੱਜ ਜਦੋਂ ਇੱਥੇ ਕਿਤੇ ਕੋਈ ਪੰਗਾ ਛਿੜਦਾ ਨਾ, ਲਾ ਕੇ ਐਨ ਐਸ ਏ ਭੇਜਿਆ ਜਾਂਦਾ ਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰਦਾ, ਇਹ ਤੇ ਐਨ ਐਸ ਏ ਲਾਓ ਜਾਂ ਯੂਆਪਾ ਲਾਓ, ਤਾਂ ਉਦੋਂ ਸਾਨੂੰ ਇਹ ਸੋਚਣ ਦੀ ਲੋੜ ਹੈ ਵੀ ਜਿਨ੍ਹਾਂ ਨੇ ਨਸ਼ੇ ਦੇ ਨਾਲ ਪੰਜਾਬ ਨੂੰ ਬਰਬਾਦ ਕੀਤਾ ਹੈ, ਤੇ ਇਹਨਾਂ ਦੀ ਥਾਂ ਵੀ ਨਾਭਾ ਜੇਲ੍ਹ ਨਹੀਂ ਡਿਬਰੂਗੜ੍ਹ ਹੋਣੀ ਚਾਹੀਦੀ ਹੈ, ਫਿਰ ਸਵਾਦ ਆਊਗਾ ਨਾ। ਅੱਛਾ, ਇੱਕ ਗੱਲ ਹੋਰ ਸੁਣਿਓ, ਜਿੰਨੇ ਕੁ ਫੋਨ ਮੈਨੂੰ ਮਾਝੇ ਵਿੱਚੋਂ ਆਏ ਸੀ ਨਾ, ਤੇ ਓਨੇ ਕੁ ਫੋਨ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਵੱਲੋਂ ਵੀ ਆਏ ਸੀ। ਉਹ ਕਹਿੰਦੇ ਗਿਆਨੀ ਜੀ ਨਾਂ ਲੈ ਕੇ ਪੰਗਾ ਨਾ ਪਾ ਦਿਓ, ਹਲੇ ਬਾਦਲਾਂ ਦਾ ਰਾਜ ਹੈ, ਕੱਢ ਕੇ ਬਾਹਰ ਮਾਰਨਗੇ, ਕਹਿੰਦੇ ਤੁਸੀਂ ਤਾਂ ਆਜ਼ਾਦ ਹੈਗੇ ਹੋ। ਮੈਂ ਕਿਹਾ ਨਹੀਂ, ਨਾਂ ਨਹੀਂ ਲੈਂਦੇ, ਪਰ ਉੱਦਾਂ ਨੀਲੀਆਂ ਪੱਗਾਂ ਵਾਲੇ ਕਹਿ ਦਿੰਦੇ ਆ, ਵੈਸੇ ਪਤਾ ਤਾਂ ਲੱਗ ਹੀ ਜਾਂਦਾ। ਉਹ ਕਹਿੰਦੇ ਸਾਨੂੰ, ਕਹਿੰਦੇ ਇਹਨਾਂ ਨੇ ਨਾ ਟਿੰਡੀ ਦੇ ਬੀਜ ਤੇ ਕਹਿੰਦੇ ਨੇ ਚੜਾ ਕੇ ਰੱਖਿਆ, ਯਾਨੀ ਕਿ ਹਰ ਵਕਤ ਸਾਡਾ ਲਹੂ ਪੀਤਾ ਇਹਨਾਂ ਲੋਕਾਂ ਨੇ। ਕਹਿੰਦੇ ਪਤਾ ਨਹੀਂ ਕਿੱਥੇ ਮੀਟਿੰਗ ਹੁੰਦੀ ਸੀ, ਕਹਿੰਦੇ ਫਟਾਫਟ ਕਹਿਣਾ ਲੰਗਰ ਬਣਾ ਦਿਓ ਜੀ, ਮਜੀਠੀਆ ਆ ਰਿਹਾ, ਚਾਹ ਬਣਾ ਦਿਓ ਜੀ, ਬ੍ਰੈਡ ਪਕੌੜਾ ਬਣਾ ਲਓ ਜੀ। ਕਹਿੰਦੇ ਸਾਨੂੰ ਇੰਨਾ ਇਹਨਾਂ ਲੋਕਾਂ ਨੇ ਹੈਰਾਨ ਕੀਤਾ, ਤੁਸੀਂ ਗੱਲ ਹੀ ਛੱਡ ਦਿਓ। ਤਲਵੰਡੀ ਸਾਬੋ ਤੋਂ ਕੁਝ ਸੱਜਣਾਂ ਨੇ ਫੋਨ ਕੀਤੇ, ਕਹਿੰਦੇ ਜਦੋਂ ਇੱਥੇ ਕਿਤੇ ਆਇਆ ਨਾ, ਕਹਿੰਦੇ ਅਸੀਂ ਇਹਦੇ ਨਾਲ ਉਹ ਬੰਦੇ ਦੇਖੇ ਜਿਹੜੇ ਸਿਰੇ ਦੇ ਨਸ਼ੇੜੀ ਸੀ। ਹਾਲਾਂਕਿ ਇਹ ਗੱਲਾਂ ਕਰਨ ਦੀ ਮੈਨੂੰ ਲੋੜ ਨਹੀਂ, ਇਹ ਪੰਜਾਬ ਦੇ ਲੋਕਾਂ ਨੂੰ ਪਤਾ ਹੈ, ਪਰ ਮੈਂ ਜਿਹੜੀ ਹੁਣ ਗੱਲ ਕਰਨੀ ਉਹਦੇ ਵੱਲ ਥੋੜ੍ਹਾ ਜਿਹਾ ਧਿਆਨ ਦਿਓ। ਜ਼ਿਆਦਾ ਤੌਰ ਤੇ ਮੈਂ ਤਾਂ ਬੋਲ ਰਿਹਾ ਇਹਨਾਂ ਦੇ ਖਿਲਾਫ, ਨਿੱਜੀ ਤੌਰ ਤੇ ਸਾਡਾ ਕੋਈ ਦੁਸ਼ਮਣ ਨਹੀਂ ਤੇ ਨਾ ਹੀ ਗੁਰਮੁਖ ਬੈਰ ਵਿਰੋਧ ਗਵਾਵੇ, ਇਸ ਅਵਸਥਾ ਨੂੰ ਮੈਂ ਜਾਣਦਾ। ਸਾਡਾ ਕਿਸੇ ਨਾਲ ਕੋਈ ਵੈਰ ਕੋਈ ਵਿਰੋਧ ਨਹੀਂ ਤੇ ਨਾ ਹੀ ਰੱਖਣਾ। ਇੱਕ ਸਿੱਖ ਹੋਣ ਦੇ ਨਾਤੇ ਜਦੋਂ ਪੰਜਾਬ ਦੀ ਤੁਸੀਂ ਗੱਲ ਕਰਨੀ ਹੈ ਨਾ ਜਾਂ ਕੌਮ ਦੀ ਗੱਲ ਕਰਨੀ ਹੈ, ਫਿਰ ਇਹਨਾਂ ਲੋਕਾਂ ਲਈ ਸਾਡੀ ਕੌਮ ਵਿੱਚ, ਸਾਡੇ ਪੰਜਾਬ ਲਈ ਕੋਈ ਥਾਂ ਨਹੀਂ ਹੋਣੀ ਚਾਹੀਦੀ। ਜਿਹੜੀਆਂ ਮਾਤਾਵਾਂ ਨੇ ਆਪਣੇ ਪੁੱਤ ਕਹਿ ਲਈਏ ਆਪਣੀਆਂ ਅੱਖਾਂ ਸਾਹਮਣੇ ਮਰਦੇ ਦੇਖੇ ਨੇ, ਜਿਨ੍ਹਾਂ ਨੇ ਮਾਂ-ਬਾਪ ਦੀ ਡੰਗੋਰੀ ਸਹਾਰਾ ਬਣਨਾ ਸੀ, ਉਹ ਪੁੱਤਾਂ ਦੇ ਸਿਵੇ ਜਲਦੇ ਉਹਨਾਂ ਮਾਵਾਂ ਨੇ, ਉਹਨਾਂ ਬਜ਼ੁਰਗਾਂ ਨੇ ਦੇਖੇ ਆ। ਤੇ ਉਹਨਾਂ ਦੇ ਫੋਨ ਕੀ ਸੀ? ਉਹ ਕਹਿੰਦੇ ਗਿਆਨੀ ਜੀ ਇਸ ਤਰੀਕੇ ਨਾਲ ਗੱਲ ਕਰਿਓ ਵੀ ਪੰਜਾਬ ਦੇ ਵਿੱਚੋਂ ਆਵਾਜ਼ ਉੱਠੇ। ਹਾਲਾਂਕਿ ਜਿਹੜੇ ਬੁੱਧੀਜੀਵੀ ਲੋਕ ਨੇ ਨਾ, ਇਹਨੂੰ ਫਰੈਂਡਲੀ ਮੈਚ ਕਹਿੰਦੇ ਆ, ਕਹਿੰਦੇ ਸ਼ਾਇਦ ਆਉਣ ਵਾਲੀ ਜਿਹੜੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆ ਉਹਦੇ ਵਾਸਤੇ ਕੁਛ ਨਵਾਂ ਸੱਪ ਕੱਢਣ ਇਹ, ਪਰ ਨਹੀਂ, ਇਹ ਹੋ ਨਹੀਂ ਸਕਦਾ। ਇਹ ਬਹੁਤ ਭੁਲੇਖਾ ਲੋਕਾਂ ਨੂੰ। ਬੁੱਧੀਜੀਵੀ ਲੋਕ ਜਿਹੜੀ ਥਿਉਰੀ ਬਣਾਉਂਦੇ ਨੇ ਤੇ ਜਾਂ ਉਹਨਾਂ ਦੀ ਕੋਈ ਸਟੇਟਮੈਂਟ ਹੁੰਦੀ ਹੈ, ਉਹਤੇ ਗੌਰ ਕਰਨਾ ਬਣਦਾ ਹੁੰਦਾ। ਪਰ ਜਿਹੜਾ ਇਹ ਨਸ਼ਿਆਂ ਵਿਰੁੱਧ ਜੰਗ ਛੇੜਿਆ, ਹਾਲਾਂਕਿ ਮੈਂ ਇਹ ਵੀ ਇੱਥੇ ਕਮੈਂਟ ਕਰ ਦਿੰਦਾ, ਕਿ ਜੇ ਤੁਸੀਂ ਕਹੋਗੇ ਨਾ ਕਿ ਪੰਜਾਬ ਸਰਕਾਰ ਜਿਹੜੀ ਮੌਜੂਦਾ ਭਗਵੰਤ ਮਾਨ ਦੀ ਸਰਕਾਰ ਹੈ ਵੀ ਨਸ਼ੇ ਵਿਕਣੇ ਬੰਦ ਹੋ ਗਏ, ਕਦੇ ਨਹੀਂ ਹੋਏ। ਇਹ ਭੁਲੇਖੇ ਵਿੱਚ ਨਾ ਰਹਿਓ, ਚੱਲਦੇ ਨੇ, ਅੱਜ ਵੀ ਚੱਲਦੇ ਨੇ। ਬਹੁਤੇ ਪੁਲਿਸ ਅਫਸਰਾਂ ਨੂੰ ਮੈਂ ਫੋਨ ਕਰਕੇ ਦੱਸਿਆ ਹੋਇਆ ਵੀ ਆਹ ਬੰਦਾ ਇੱਥੇ, ਆਹ ਬੰਦਾ ਇੱਥੇ, ਉਹ ਕਹਿੰਦੇ ਜੀ ਕਾਰਵਾਈ ਕਰਦੇ ਹਾਂ ਅਸੀਂ, ਪਰ ਉੱਪਰੋਂ ਫੋਨ ਆਉਂਦੇ ਆ, ਅਸੀਂ ਕਰੀਏ ਕੀ? ਉਹ ਕਹਿੰਦੇ ਅਸੀਂ ਬੱਧੇ ਹੋਏ ਹਾਂ। ਪਰ ਜਿਹੜਾ ਇਹ ਪ੍ਰੋਪੋਗੰਡਾ ਪੰਜਾਬ ਦੇ ਵਿੱਚ ਚੱਲਿਆ, ਇਹ ਤਾਂ ਚੱਲਿਆ ਕਿ ਜਿਨ੍ਹਾਂ ਨੇ ਚਿੱਟੇ ਦਾ ਬੀਜ ਬੀਜਿਆ, ਤੇ ਉਹ ਕੌਣ ਨੇ ਜੀ? ਉਹ ਬਿਕਰਮ ਸਿੰਘ ਮਜੀਠੀਆ। ਵੈਸੇ ਮੈਂ ਸਿੰਘ ਸ਼ਬਦ ਹੁਣ ਨਾ ਵਰਤਾਂ, ਮੇਰੇ ਤੇ ਵੀ ਇਤਰਾਜ਼ ਹੁੰਦਾ, ਪਰ ਜਿਹੜੇ ਅੱਜ ਫੋਨ ਆਏ ਨੇ ਉਹਨਾਂ ਦੇ ਆਧਾਰ ਤੇ ਮੈਂ ਗੱਲ ਕੀਤੀ ਹੈ। ਇੱਕ ਤਾਂ ਕਹਿੰਦੇ ਵੀ ਇਹਦੀ ਜਗ੍ਹਾ ਨਾਭਾ ਜੇਲ੍ਹ ਨਹੀਂ ਹੈਗੀ, ਇਹਦੇ ਵਾਸਤੇ ਜੇਲ੍ਹ ਜਿਹੜੀ ਹੈ ਉਹ ਤਕਰੀਬਨ ਤਕਰੀਬਨ ਡਿਬਰੂਗੜ੍ਹ ਹੋਵੇ, ਜਿੱਥੇ ਅੰਮ੍ਰਿਤਪਾਲ ਬੈਠਾ, ਠੀਕ ਹੈ ਨਾ। ਤੇ ਦੂਜੀ ਗੱਲ, ਹਰੇਕ ਪਿੰਡ ਦੇ ਵਿੱਚੋਂ ਕਹਿੰਦੇ ਇਹ ਆਵਾਜ਼ ਆਉਣੀ ਚਾਹੀਦੀ ਵੀ ਜਿਹੜਾ ਬੰਦਾ ਵੀ ਨਸ਼ਿਆਂ ਦੇ ਨਾਲ ਪੰਜਾਬ ਨੂੰ ਬਰਬਾਦ ਕਰਦਾ। ਸੌਰੀ, ਮੈਂ ਬੇਨਤੀ ਕਰ ਦਿੰਦਾ, ਇੱਥੇ ਇਕੱਲਾ ਬਿਕਰਮ ਸਿੰਘ ਮਜੀਠੀਆ ਨਹੀਂ, ਨਸ਼ਾ ਤਸਕਰ ਅੱਜ ਵੀ ਹੈਗੇ ਆ, ਇਦੋਂ ਵੱਡੇ ਵੱਡੇ ਹੋਰ ਵੀ ਹੋਣਗੇ। ਬਹੁਤ ਵੱਡੇ ਵੱਡੇ ਮੰਤਰੀਆਂ ਦੀਆਂ ਤਾਰਾਂ ਜੁੜਦੀਆਂ ਨੇ ਚਿੱਟੇ ਦੇ ਨਾਲ, ਵੱਡੇ ਵੱਡੇ ਅਫੀਸਰਾਂ ਦੀਆਂ ਤਾਰਾਂ ਜੁੜਦੀਆਂ ਨੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਮੈਂ ਗੱਲ ਉਹ ਕਰ ਰਿਹਾ ਵੀ ਜਿਹੜੇ ਬੰਦੇ ਚਿੱਟੇ ਦੇ ਨਾਲ, ਨਸ਼ੇ ਦੇ ਨਾਲ ਪੰਜਾਬ ਨੂੰ ਬਰਬਾਦ ਕਰਦੇ ਨੇ, ਉਹਨਾਂ ਦੇ ਖਿਲਾਫ ਪੰਜਾਬ ਦੇ ਹਰੇਕ ਪਿੰਡ ਵਿੱਚੋਂ ਆਵਾਜ਼ ਉੱਠਣੀ ਚਾਹੀਦੀ ਹੈ। ਪਤਾ ਲੱਗੇ ਇਹਨਾਂ ਲੋਕਾਂ ਨੂੰ ਕਿ ਕਿਵੇਂ ਨੌਜਵਾਨਾਂ ਦੇ ਸਿਵੇ ਜਲਦੇ ਉਹਨਾਂ ਦੇ ਮਾਂ ਪਿਓ ਨੇ ਦੇਖਿਆ। ਤੇ ਦੂਜੀ ਗੱਲ, ਜਦੋਂ ਇਹਨਾਂ ਦੇ ਬੰਦੇ ਕਈ ਵਾਰੀ ਫੋਨ ਕਰਦੇ ਨੇ ਨਾ, ਉਹ ਕਹਿਣਗੇ ਜੀ ਤੁਸੀਂ ਨੀਲੀਆਂ ਪੱਗਾਂ ਵਾਲੇ ਕਹਿੰਦੇ ਹੋ, ਅਸੀਂ ਤਾਂ ਨਸ਼ਿਆਂ ਦੇ ਵਿਰੋਧ ਵਿੱਚ ਆ। ਮੈਂ ਗੱਲ ਕਹੀ ਸੀ ਕਿ ਜਿੰਨੇ ਵੀ ਪੰਜਾਬ ਦੇ ਸਰਪੰਚ ਨੇ, ਉਹਨਾਂ ਵਿੱਚੋਂ ਜ਼ਿਆਦਾ ਸਰਪੰਚ ਅਕਾਲੀਆਂ ਦੇ ਸੀ। ਪ੍ਰੂਫ ਹੋ ਗਿਆ ਕਿ ਬਹੁਤੇ ਸਰਪੰਚ ਉਹ ਸੀ ਜਿਹੜੇ ਮਜੀਠੀਏ ਦਾ ਚਿੱਟਾ ਵੇਚਦੇ ਸੀ। ਪ੍ਰੂਫ ਕਿੱਥੋਂ ਹੋਇਆ? ਜਿਹੜੇ ਬੰਦੇ ਕੋਲੇ ਤਿੰਨ ਕਿੱਲੇ ਜ਼ਮੀਨ ਸੀ, ਉਹਨੇ ਚਾਲੀ ਕਿੱਲੇ ਜ਼ਮੀਨ ਕਿੱਦਾਂ ਬਣਾ ਲਈ, ਪੰਜਾਹ ਕਿੱਲੇ ਜ਼ਮੀਨ ਕਿੱਦਾਂ ਬਣਾ ਲਈ, ਉਹਨੇ ਪੈਟਰੋਲ ਪੰਪ ਕਿੱਦਾਂ ਲਾ ਲਏ, ਉਹਨੇ ਟਰੱਕ ਜਾਂ ਬੱਸਾਂ ਕਿੱਦਾਂ ਪਾ ਲਈਆਂ। ਇਹ ਸਵਾਲ ਸੀ ਬਹੁਤ ਵੱਡੇ। ਤੇ ਜਦੋਂ ਇਹਨਾਂ ਲੋਕਾਂ ਨੂੰ ਪਤਾ ਲੱਗਿਆ ਕਿ ਸਾਡਾ ਨਾਂ ਸਿੱਧੇ ਤੌਰ ਤੇ ਸਰਪੰਚ ਕਹਿ ਕੇ ਬੋਲ ਦਿੱਤਾ, ਫਿਰ ਉਦੋਂ ਮੈਨੂੰ ਫੋਨ ਕਰਕੇ ਧਮਕਾਉਣ ਦੀ ਕੋਸ਼ਿਸ਼ ਕੀਤੀ। ਪਰ ਚੇਤੇ ਰੱਖਿਓ, ਮੈਂ ਕਿਸੇ ਬੰਦੇ ਦੇ ਖਿਲਾਫ ਕਿਸੇ ਦਾ ਨਾਂ ਲੈ ਕੇ ਟਾਰਗੇਟ ਨਹੀਂ ਕਰ ਰਿਹਾ। ਮੈਂ ਕੇਵਲ ਉਹਨਾਂ ਲੋਕਾਂ ਦੀ ਗੱਲ ਕਰ ਰਿਹਾ ਜਿਹੜੇ ਚਿੱਟੇ ਦੇ ਨਾਲ, ਨਸ਼ੇ ਦੇ ਨਾਲ ਪੰਜਾਬ ਨੂੰ ਬਰਬਾਦ ਕਰ ਰਹੇ ਨੇ। ਹਾਲੇ ਵੀ ਤੁਹਾਡੇ ਕੋਲੇ ਟਾਈਮ ਹੈ, ਜਿਵੇਂ ਸਿਆਣੇ ਕਹਿੰਦੇ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਦਾ, ਉਹਨੂੰ ਚੱਕ ਕੇ ਦੁਬਾਰਾ ਝੋਲੀ ਵਿੱਚ ਪਾਇਆ ਜਾ ਸਕਦਾ। ਠੀਕ ਹੈ, ਤੁਸੀਂ ਲੁੱਟ ਖਸੁੱਟ ਕਰ ਲਈ, ਬਥੇਰਾ ਕੁਛ ਬਣਾ ਲਿਆ, ਹੁਣ ਮੌਜ ਕਰੋ।
ਤੇ ਹੁਣ ਇਹ ਤੋਂ ਬਾਅਦ ਕੰਨਾਂ ਨੂੰ ਹੱਥ ਲਾ ਲਓ ਵੀ ਅਸੀਂ ਜਿਹੜਾ ਪੰਜਾਬ ਬਚਿਆ ਮਾੜਾ ਮੋਟਾ, ਉਹਨੂੰ ਬਸਦਾ ਰਹਿਣ ਦਈਏ। ਤੇ ਜੇ ਇਦਾਂ ਹੀ ਰਹੋਗੇ, ਫਿਰ ਜਿਹੜੇ ਲੋਕ ਹੁਣ ਨਸ਼ਿਆਂ ਦੇ ਵਿਰੁੱਧ ਖੜੇ ਨੇ ਨਾ, ਤੇ ਉਹ ਤੁਹਾਡੀਆਂ ਜੜ੍ਹਾਂ ਪੱਟ ਕੇ ਸੁੱਟਣਗੇ। ਮੈਂ ਕੇਵਲ ਬੋਲਦਾ, ਮੇਰੇ ਕੋਲੇ ਕੋਈ ਅਹੁਦਾ, ਕੋਈ ਪਦਵੀ ਨਹੀਂ ਮੈਂ ਤੁਹਾਨੂੰ ਫਾਂਸੀ ਦੇ ਦਿਆਂ। ਜੀ ਤਾਂ ਕਰਦਾ, ਬਥੇਰੇ ਲੋਕ ਕਹਿੰਦੇ ਆ ਇਹਨੂੰ ਫਾਂਸੀ ਦਿਓ ਜੀ, ਇਹਨੂੰ ਇਹ ਸਜ਼ਾ ਹੋਣੀ ਚਾਹੀਦੀ ਹੈ। ਪਰ ਯਾਰ ਮਾੜੀ ਮੋਟੀ ਤਾਂ ਸ਼ਰਮ ਕਰ ਲਓ। ਜਦੋਂ ਤੁਸੀਂ ਖਾਸ ਤੌਰ ਤੇ ਕਹਿੰਦੇ ਅਸੀਂ ਸਰਦਾਰ ਹਾਂ ਜੀ, ਅਸੀਂ ਸਿੱਖ ਹਾਂ ਜੀ, ਤੇ ਅਸੀਂ ਗੁਰਦੁਆਰੇ ਜਾ ਕੇ ਮੱਥੇ ਟੇਕਦੇ ਹਾਂ, ਅਸੀਂ ਸਮਾਜ ਸੇਵੀ ਹਾਂ, ਤੇ ਕਿਹੜੇ ਸਮਾਜ ਵਿੱਚ ਰਹਿੰਦੇ ਹੋ ਤੁਸੀਂ ਯਾਰ? ਪੰਜਾਬ ਨੂੰ ਬਰਬਾਦ ਕਰਕੇ ਰੱਖਤਾ। ਤੇ ਲਾਸਟ ਵਿੱਚ ਬੇਨਤੀ ਕਰਨੀ ਹੈ, ਜਿਹੜੀ ਬੀਬਾ ਗਨੀਵ ਕੌਰ ਕਹਿੰਦੀ ਸੀ ਨਾ ਕਿ ਝਾੜੂ ਵਾਲਿਆਂ ਨੂੰ ਡਰ ਪੈ ਜਾਂਦਾ ਕਿ ਗੱਬਰ ਆ ਗਿਆ ਗੱਬਰ, ਬੀਬਾ ਸਿੱਧਾ ਕਹਿਣਾ ਸੀ ਵੀ ਮੇਰੇ ਘਰ ਵਾਲਾ ਡਾਕੂ ਹੈ ਤੇ ਡਾਕੂ ਨੂੰ ਨਾਭਾ ਜੇਲ੍ਹ ਵਿੱਚ ਬੰਦ ਕਰ ਦਿੱਤਾ। ਤੇ ਹੁਣ ਜਿਹੜੀ ਲੋਕਾਂ ਦੀ ਰਾਏ ਹੈਗੀ ਹੈ, ਮਸ਼ਵਰਾ ਹੈਗਾ, ਆਵਾਜ਼ ਹੈਗੀ ਆ, ਉਹ ਇਹ ਚਾਹੁੰਦੇ ਆ ਕਿ ਮਜੀਠੀਏ ਦੀ ਜਗ੍ਹਾ ਨਾਭਾ ਜੇਲ੍ਹ ਨਹੀਂ, ਮਜੀਠੀਏ ਦੀ ਜਗ੍ਹਾ ਡਿਬਰੂਗੜ੍ਹ ਜੇਲ੍ਹ ਹੋਣੀ ਚਾਹੀਦੀ ਆ। ਤੇ ਇਦੋਂ ਉੱਪਰ ਹੋਰ ਕੀ ਬੋਲਾਂ, ਬਹੁਤ ਕੁਝ ਹੋ ਗਿਆ। ਤੇ ਇਹ ਕੱਚੇ ਚਿੱਠੇ ਉਹਨਾਂ ਦੇ ਨੇ ਜਿਨ੍ਹਾਂ ਨੇ ਇਹ ਕਰਤੂਤਾਂ ਕੀਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।